Hello everyone, welcome back to my channel. ਅੱਜ ਅਸੀਂ ਭਾਜ ਅਤੇ ਅਭਾਜ ਸੰਖਿਆਵਾਂ ਬਾਰੇ ਸਿੱਖਾਂਗੇ ਤੇ 1 ਤੋਂ ਲੈ ਕੇ 100 ਤੱਕ ਦੀ ਗਿਣਤੀ ਵਿੱਚ ਭਾਜ ਅਤੇ ਅਭਾਜ ਸੰਖਿਆਵਾਂ ਪਤਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਅਭਾਜ ਸੰਖਿਆਵਾਂ ਕੀ ਹੁੰਦੀਆਂ ਹਨ। ਅਭਾਜ ਸੰਖਿਆਵਾਂ ਅਜਿਹੀਆਂ ਸੰਖਿਆਵਾਂ ਜਿਨ੍ਹਾਂ ਦੇ ਸਿਰਫ ਦੋ ਗੁਣਨਖੰਡ ਹੁੰਦੇ ਹਨ, ਇੱਕ ਇੱਕ ਤੇ ਇੱਕੋ ਸੰਖਿਆ ਆਪ। ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੀਆਂ ਸੰਖਿਆਵਾਂ ਸਿਰਫ ਇੱਕ ਅਤੇ ਆਪਣੇ ਆਪ ਨਾਲ ਹੀ ਭਾਜਯੋਗ ਹੁੰਦੀਆਂ ਹਨ, ਉਹਨਾਂ ਨੂੰ ਅਸੀਂ ਅਭਾਜ ਸੰਖਿਆਵਾਂ ਕਹਿ ਸਕਦੇ ਹਾਂ। ਯਾਦ ਰੱਖਣ ਦੇ ਤੌਰ ਤੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੀਆਂ ਸੰਖਿਆਵਾਂ ਸਿਰਫ ਇੱਕ ਦੇ ਅਤੇ ਆਪਣੇ ਆਪ ਦੇ ਪਹਾੜੇ ਵਿੱਚ ਆਉਂਦੀਆਂ ਹਨ, ਉਹਨਾਂ ਨੂੰ ਅਸੀਂ ਅਭਾਜ ਸੰਖਿਆਵਾਂ ਕਹਿੰਦੇ ਹਾਂ। ਪਰ ਇਹਦੀ ਜਿਹੜੀ ਪ੍ਰੋਪਰ ਡੈਫੀਨੇਸ਼ਨ ਹੈ, ਉਹ ਇਹੀ ਹੈ ਕਿ ਜਿਨ੍ਹਾਂ ਸੰਖਿਆਵਾਂ ਦੇ ਸਿਰਫ ਦੋ ਗੁਣਨਖੰਡ ਹੁੰਦੇ ਹਨ, ਉਹਨਾਂ ਨੂੰ ਅਸੀਂ ਅਭਾਜ ਸੰਖਿਆਵਾਂ ਕਹਿੰਦੇ ਹਾਂ। ਜਿਨ੍ਹਾਂ ਸੰਖਿਆਵਾਂ ਦੇ ਦੋ ਤੋਂ ਵੱਧ ਗੁਣਨਖੰਡ ਹੁੰਦੇ ਹਨ, ਉਹਨਾਂ ਨੂੰ ਅਸੀਂ ਭਾਜ ਸੰਖਿਆਵਾਂ ਕਹਿੰਦੇ ਹਾਂ। ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੀਆਂ ਸੰਖਿਆਵਾਂ ਇੱਕ ਆਪਣੇ ਆਪ ਤੋਂ ਬਿਨਾਂ ਕਿਸੇ ਹੋਰ ਪਹਾੜੇ ਵਿੱਚ ਵੀ ਆਉਂਦੀਆਂ ਹਨ, ਉਹ ਭਾਜ ਸੰਖਿਆਵਾਂ ਹੁੰਦੀਆਂ ਹਨ। ਜਾਂ ਜਿਹੜੀਆਂ ਇੱਕ ਤੇ ਆਪਣੇ ਆਪ ਤੋਂ ਬਿਨਾਂ ਕਿਸੇ ਹੋਰ ਸੰਖਿਆ ਨਾਲ ਵੀ ਭਾਜਯੋਗ ਹੁੰਦੀਆਂ ਹਨ। ਜਿਵੇਂ 4 ਹੈ, ਤਾਂ 4 ਸਾਡੇ ਕੋਲ ਇੱਕ ਦੇ ਪਹਾੜੇ 'ਚ ਵੀ ਹੈ, ਆਪਣੇ ਆਪ ਦੇ ਪਹਾੜੇ 'ਚ ਵੀ ਹੈ ਤੇ ਇਹਦੇ ਨਾਲ ਇਹ 2 ਦੇ ਪਹਾੜੇ 'ਚ ਵੀ ਹੈ, ਯਾਨੀ ਕਿ 2 ਨਾਲ ਵੀ ਇਹ ਪੂਰੀ ਪੂਰੀ ਵੰਡੀ ਜਾਂਦੀ ਹੈ। ਇਸ ਕਰਕੇ ਇਹ ਇੱਕ ਭਾਜ ਸੰਖਿਆ ਹੈ। ਤਾਂ ਅੱਜ ਸਾਡੇ ਕੋਲ ਇੱਕ ਟੇਬਲ ਹੈਗਾ 1 ਤੋਂ ਲੈ ਕੇ 100 ਤੱਕ ਦੀਆਂ ਸੰਖਿਆਵਾਂ ਦਾ। ਤਾਂ ਅਸੀਂ ਇਹਦੇ ਵਿੱਚੋਂ ਹੁਣ ਭਾਜ ਤੇ ਅਭਾਜ ਸੰਖਿਆਵਾਂ ਨੂੰ ਅਲੱਗ-ਅਲੱਗ ਕਰਾਂਗੇ। ਸਭ ਤੋਂ ਪਹਿਲਾਂ ਅਸੀਂ 1 ਤੋਂ ਸ਼ੁਰੂ ਕਰਦੇ ਹਾਂ, ਕਿਉਂਕਿ ਅਸੀਂ ਡੈਫੀਨੇਸ਼ਨ ਦੇ ਵਿੱਚ ਇਹ ਕਿਹਾ ਹੈ ਕਿ ਜਿਹੜੀ ਅਭਾਜ ਸੰਖਿਆ ਹੁੰਦੀ ਹੈ, ਉਹਦੇ ਵੀ ਦੋ ਗੁਣਨਖੰਡ ਹੁੰਦੇ ਆ, ਪਰ ਇੱਕ ਇੱਕ ਅਜਿਹੀ ਸੰਖਿਆ ਹੈ ਜਿਸ ਦਾ ਸਿਰਫ ਇੱਕ ਹੀ ਗੁਣਨਖੰਡ ਹੁੰਦਾ ਹੈ, ਮਤਲਬ ਉਹ ਸਿਰਫ ਆਪਣੇ ਪਹਾੜੇ 'ਚ ਹੀ ਆਉਂਦੀ ਹੈ। ਇਸ ਕਰਕੇ ਇਹ ਇੱਕ ਸਪੈਸ਼ਲ ਨੰਬਰ ਹੈ, ਇਹ ਨਾ ਭਾਜ ਸੰਖਿਆ ਤੇ ਨਾ ਹੀ ਅਭਾਜ ਸੰਖਿਆ। ਉਸ ਤੋਂ ਬਾਅਦ ਹੈ 2। ਹੁਣ 2 ਦੇ ਸਿਰਫ ਦੋ ਗੁਣਨਖੰਡ ਹਨ, ਇੱਕ ਇੱਕ ਤੇ ਇੱਕ ਸੰਖਿਆ ਆਪ। ਇਸ ਲਈ ਅਸੀਂ ਇਸ ਨੂੰ ਅਭਾਜ ਸੰਖਿਆ ਵਜੋਂ ਲਿਖਾਂਗੇ ਤੇ ਇੱਥੇ ਇੱਕ ਸਰਕਲ ਲਗਾਵਾਂਗੇ। ਇਸ ਤੋਂ ਬਾਅਦ ਅਸੀਂ ਹੁਣ ਜਿਹੜੇ ਬਾਕੀ ਸੰਖਿਆਵਾਂ ਬਚੀਆਂ ਹਨ, ਉਸ ਵਿੱਚ ਉਹਨਾਂ ਸਾਰੀਆਂ ਸੰਖਿਆਵਾਂ ਨੂੰ ਕ੍ਰਾਸ ਕਰਾਂਗੇ ਜਿਹੜੀਆਂ 2 ਦੇ ਪਹਾੜੇ ਵਿੱਚ ਆਉਂਦੀਆਂ ਹਨ ਜਾਂ 2 ਨਾਲ ਭਾਜਯੋਗ ਹਨ, ਭਾਵ 4, 6, 8। ਤਾਂ ਮੈਂ ਇਹਨਾਂ ਸਾਰੀਆਂ ਸੰਖਿਆਵਾਂ ਨੂੰ ਕ੍ਰਾਸ ਕਰਾਂਗੀ। ਤਾਂ ਸਾਨੂੰ ਪਤਾ ਹੈ ਜਿਹੜੀਆਂ ਜਿਸਤ ਸੰਖਿਆਵਾਂ ਹੁੰਦੀਆਂ, ਉਹ ਸਾਰੀਆਂ 2 ਤੇ ਭਾਜਯੋਗ ਹੁੰਦੀਆਂ। ਇਸ ਕਰਕੇ ਅਸੀਂ ਇਹਨਾਂ ਸਾਰੀਆਂ ਸੰਖਿਆਵਾਂ ਨੂੰ ਕ੍ਰਾਸ ਕਰਾਂਗੇ। ਤਾਂ ਇਹ ਸਾਰੀਆਂ ਭਾਜ ਸੰਖਿਆਵਾਂ ਹਨ, ਕਿਉਂਕਿ ਇਹ ਇੱਕ ਦੇ ਪਹਾੜੇ 'ਚ ਵੀ ਹਨ, ਆਪਣੇ ਆਪ ਦੇ ਪਹਾੜੇ 'ਚ ਵੀ ਹਨ ਔਰ ਇਹਦੇ ਨਾਲ ਨਾਲ ਇਹ 2 ਤੇ ਵੀ ਪੂਰੀ ਤਰ੍ਹਾਂ ਭਾਜਯੋਗ ਹਨ ਜਾਂ 2 ਦੇ ਪਹਾੜੇ 'ਚ ਵੀ ਆਉਂਦੀਆਂ ਹਨ। ਤਾਂ ਇਹ 2 ਤੋਂ ਵੱਧ ਗੁਣਨਖੰਡਾਂ ਵਾਲੀਆਂ ਸੰਖਿਆਵਾਂ ਹਨ।
ਠੀਕ ਹੈ ਜੀ। ਇਸ ਤੋਂ ਬਾਅਦ ਸਾਡੇ ਕੋਲ ਅਗਲੀ ਸੰਖਿਆ ਹੈ 3। ਹੁਣ 3 ਦੇ ਸਿਰਫ ਦੋ ਗੁਣਨਖੰਡ ਹਨ, ਇੱਕ 1 ਤੇ ਇੱਕ ਸੰਖਿਆ ਆਪ, ਇਸ ਲਈ ਅਸੀਂ ਇਸ ਨੂੰ ਸਰਕਲ ਕਰਾਂਗੇ। ਹੁਣ ਅਸੀਂ ਫਿਰ ਉਸੇ ਤਰੀਕੇ ਨਾਲ 3 ਦੇ ਪਹਾੜੇ ਵਿੱਚ ਜਾਂ 3 ਤੇ ਭਾਜਯੋਗ ਸੰਖਿਆਵਾਂ ਨੂੰ ਕ੍ਰਾਸ ਕਰਾਂਗੇ। ਤਾਂ ਹੁਣ 3 ਤੇ ਭਾਜਯੋਗ ਸੰਖਿਆ 5 ਜਾਂ 7 ਨਹੀਂ ਹਨ, ਪਰ 9 3 ਦੇ ਪਹਾੜੇ 'ਚ ਆਉਂਦਾ ਹੈ। ਉਸ ਤੋਂ ਬਾਅਦ 3 ਦੇ ਪਹਾੜੇ 'ਚ 15 ਹੈ, 18 ਆਲਰੇਡੀ ਕ੍ਰਾਸ ਕੀਤਾ ਹੋਇਆ ਹੈ। ਉਸ ਤੋਂ ਬਾਅਦ 27, 33, 39, 45, 51, 57, ਠੀਕ ਹੈ ਜੀ। ਹੁਣ ਅਸੀਂ 3 ਦੇ ਪਹਾੜੇ ਵਾਲਿਆਂ ਨੂੰ ਵੀ ਕ੍ਰਾਸ ਕੀਤਾ ਹੈ। ਉਸ ਤੋਂ ਬਾਅਦ ਸਾਡੇ ਕੋਲ ਅਗਲੀ ਸੰਖਿਆ ਹੈ 5। ਤਾਂ 5 ਦੇ ਵੀ ਸਿਰਫ ਦੋ ਗੁਣਨਖੰਡ ਹਨ, 1 ਤੇ 5, ਇਸ ਲਈ ਇਹ ਇੱਕ ਅਭਾਜ ਸੰਖਿਆ ਹੈ। ਹੁਣ ਅਸੀਂ 5 ਨਾਲ ਭਾਜਯੋਗ ਸੰਖਿਆਵਾਂ ਨੂੰ ਕ੍ਰਾਸ ਕਰਾਂਗੇ। ਤਾਂ 5 ਦੇ ਭਾਜਯੋਗ ਸੰਖਿਆਵਾਂ ਦੀ ਨਿਸ਼ਾਨੀ ਹੁੰਦੀ ਹੈ ਕਿ ਜਿਹੜੀ ਸੰਖਿਆ ਦਾ ਇਕਾਈ ਅੰਕ 5 ਜਾਂ 0 ਹੋਵੇ। 0 ਵਾਲੀਆਂ ਅਸੀਂ ਆਲਰੇਡੀ ਕ੍ਰਾਸ ਕੀਤੀਆਂ ਹੋਈਆਂ, ਤਾਂ ਹੁਣ ਅਸੀਂ 5 ਦੇ ਪਹਾੜੇ ਵਾਲਿਆਂ ਨੂੰ ਵੀ ਕ੍ਰਾਸ ਕਰਾਂਗੇ। ਅਗਲੀ ਸੰਖਿਆ ਸਾਡੇ ਕੋਲ ਹੈ 7। ਤਾਂ 7 ਦੇ ਸਿਰਫ ਦੋ ਹੀ ਗੁਣਨਖੰਡ ਹਨ, 1 ਅਤੇ 7, ਇਸ ਲਈ ਇਹ ਅਭਾਜ ਸੰਖਿਆ ਹੈ। ਹੁਣ ਅਸੀਂ 7 ਦੇ ਪਹਾੜੇ ਵਿੱਚ ਆਉਣ ਵਾਲੀਆਂ ਸੰਖਿਆਵਾਂ ਨੂੰ ਕ੍ਰਾਸ ਕਰਾਂਗੇ। ਉਸ ਤੋਂ ਬਾਅਦ ਸਾਡੇ ਕੋਲੇ ਅੱਗੇ ਸੰਖਿਆ ਹੈ 11, ਕਿਉਂਕਿ 8, 9, 10 ਅਸੀਂ ਆਲਰੇਡੀ ਕ੍ਰਾਸ ਕਰ ਚੁੱਕੇ ਹਾਂ, ਇਸ ਲਈ 8, 9, 10 ਅਭਾਜ ਸੰਖਿਆਵਾਂ ਹਨ। ਹੁਣ ਅਸੀਂ ਦੇਖਦੇ ਹਾਂ 11। 11 ਦੇ ਸਿਰਫ ਦੋ ਹੀ ਗੁਣਨਖੰਡ ਹਨ, 1 ਅਤੇ 11। ਤਾਂ 11 ਦੇ ਪਹਾੜੇ ਵਿੱਚ ਸਾਡੇ ਕੋਲੇ 11 ਦੇ ਨਾਲ ਭਾਜਯੋਗ ਸੰਖਿਆਵਾਂ ਆਲਰੇਡੀ ਅਸੀਂ ਕ੍ਰਾਸ ਕਰ ਚੁੱਕੇ ਹਾਂ। ਉਸ ਤੋਂ ਬਾਅਦ ਸਾਡੇ ਕੋਲੇ ਹੈ 13। ਤਾਂ 13 ਇੱਕ ਅਭਾਜ ਸੰਖਿਆ ਹੈ, ਕਿਉਂਕਿ 13 ਦੇ ਸਿਰਫ ਦੋ ਗੁਣਨਖੰਡ ਹਨ। ਤਾਂ 13 ਦੇ ਨਾਲ ਭਾਜਯੋਗ ਸੰਖਿਆਵਾਂ ਨੂੰ ਹੁਣ ਅਸੀਂ ਕ੍ਰਾਸ ਕਰਾਂਗੇ।
ਨੈਕਸਟ ਸੰਖਿਆ ਸਾਡੇ ਕੋਲ ਹੈ 17। 17 ਇੱਕ ਅਭਾਜ ਸੰਖਿਆ ਹੈ ਕਿਉਂਕਿ ਇਸ ਦੇ ਸਿਰਫ ਦੋ ਗੁਣਨਖੰਡ ਹਨ। ਤਾਂ 17 ਨਾਲ ਭਾਜਯੋਗ ਸੰਖਿਆਵਾਂ ਨੂੰ ਅਸੀਂ ਕ੍ਰਾਸ ਕਰਾਂਗੇ। ਤਾਂ 17 ਦੇ ਜਿਹੜੀਆਂ ਭਾਜਯੋਗ ਸੰਖਿਆਵਾਂ ਅਸੀਂ ਉਹ ਪਹਿਲਾਂ ਹੀ ਕੱਟ ਕਰ ਚੁੱਕੇ ਹਾਂ। ਉਸ ਤੋਂ ਬਾਅਦ ਸਾਡੇ ਕੋਲ ਹੈ 19। ਤਾਂ 19 ਦੇ ਵੀ ਸਿਰਫ ਦੋ ਗੁਣਨਖੰਡ ਹੁੰਦੇ ਆ, 1 ਤੇ 19, ਇਸ ਕਰਕੇ ਅਭਾਜ ਸੰਖਿਆ। ਤੇ 19 ਤੇ ਜਿਹੜੀਆਂ ਭਾਜਯੋਗ ਸੰਖਿਆਵਾਂ ਹੈਗੀਆਂ ਉਹ ਅਸੀਂ ਪਹਿਲਾਂ ਹੀ ਸਾਰੀਆਂ ਕ੍ਰਾਸ ਕਰ ਚੁੱਕੇ ਹਾਂ। ਇਸ ਤੋਂ ਅਗਲੀ ਹੈਗੀ ਹੈ 23। ਤਾਂ 23 ਦੇ ਨਾਲ ਅਸੀਂ ਭਾਜਯੋਗ ਸੰਖਿਆਵਾਂ ਜਿੰਨੀਆਂ ਵੀ ਹੈ ਉਹ ਵੀ ਸਾਰੀਆਂ ਅਸੀਂ ਪਹਿਲਾਂ ਹੀ ਕੱਟ ਕਰਤੀਆਂ। ਇਸ ਤੋਂ ਬਾਅਦ ਹੈ 29, ਫਿਰ ਆ 31, 37, 41, 43, 47, 53, 59, 61, 67, 71, 73, 79, 83, 89 ਤੇ 97। ਤਾਂ ਹੁਣ ਸਾਡੇ ਕੋਲ ਜਿਹੜੀਆਂ ਗ੍ਰੀਨ ਕਲਰ ਨਾਲ ਸਰਕਲ ਕੀਤੀਆਂ, ਇਹ ਸਾਰੀਆਂ ਅਭਾਜ ਸੰਖਿਆਵਾਂ, ਕਿਉਂਕਿ ਇਹਨਾਂ ਦੇ ਸਿਰਫ ਦੋ ਗੁਣਨਖੰਡ ਹੈ ਔਰ ਜਿਨ੍ਹਾਂ ਨੂੰ ਅਸੀਂ ਕ੍ਰਾਸ ਕੀਤਾ ਹੈਗਾ ਉਹ ਸਾਡੇ ਕੋਲੇ ਭਾਜ ਸੰਖਿਆਵਾਂ ਹੈ। ਤਾਂ ਭਾਜ ਸੰਖਿਆਵਾਂ ਨੂੰ ਅਸੀਂ ਕ੍ਰਾਸ ਕੀਤਾ ਹੋਇਆ ਔਰ ਜਿਹੜੀਆਂ ਅਭਾਜ ਸੰਖਿਆਵਾਂ ਉਹਨਾਂ ਨੂੰ ਅਸੀਂ ਸਰਕਲ ਕੀਤਾ ਹੈ। ਤੇ ਇੱਕ ਇੱਕ ਸਪੈਸ਼ਲ ਸੰਖਿਆ ਹੈਗੀ ਹੈ, ਇਹ ਨਾ ਭਾਜ ਹੈ ਤੇ ਨਾ ਹੀ ਅਭਾਜ ਸੰਖਿਆ ਹੈ। ਜਿਸਤ ਸੰਖਿਆਵਾਂ ਵਿੱਚ ਸਿਰਫ ਦੋ ਇੱਕ ਅਜਿਹੀ ਸੰਖਿਆ ਜਿਹੜੀ ਅਭਾਜ ਹੈ, ਉਸ ਤੋਂ ਬਾਅਦ ਜਿੰਨੀਆਂ ਵੀ ਜਿਸਤ ਸੰਖਿਆਵਾਂ ਆਉਣਗੀਆਂ ਸਾਡੇ ਕੋਲੇ ਪੂਰੀ ਗਿਣਤੀ ਦੇ ਵਿੱਚ ਉਹ ਸਿਰਫ ਉਹ ਭਾਜ ਸੰਖਿਆਵਾਂ ਹੋਣਗੀਆਂ।